ਤਾੜੀ। ਉਹ ਜੋ ਚਾਰ ਯਾਰਾਂ ਵਿੱਚ ਖੜੇ ਹੋਵੋ, ਗੁਲਾਬ ਦੇ ਫੁੱਲ ਵਾਂਗੂ ਮੈਕੀ ਦਾ, ਉਹ ਦੋ ਚੱਕਿਆਂ ਤੇ ਚੱਲੇ ਟਰੈਕਟਰ ਮਾਲਾਂ ਵਾਲੇ, ਮਾਲਾਂ ਵਾਲੇ ਹੈਪੀ ਦਾ, ਮਾਲਾਂ ਵਾਲੇ ਹੈਪੀ ਦਾ। ਤਾੜੀ ਜ਼ੋਰਦਾਰ ਮਾਰ ਰਹੇ ਹੋ। ਇੱਕ ਗੇੜਾ, ਉਹਦੇ ਬਾਅਦ ਚ ਫਤਿਹ ਦੀ ਸਾਂਝ ਤੇ ਭਰਾ ਦਾ ਆਪਾਂ ਮਾਣ ਸਨਮਾਨ ਕਰ ਦੇਣਾ। ਤਾੜੀ ਇੱਕ ਵਾਰ ਜ਼ੋਰਦਾਰ।
ਟਰੈਕਟਰ ਨੂੰ ਉੱਤੇ ਚੱਕ ਕੇ ਤੇ ਸਟੰਟ ਕੀਤਾ ਸੀ ਤੇ ਇਹਦੇ ਖਿਲਾਫ ਜਿਹੜਾ ਪਰਚਾ ਦਰਜ ਕੀਤਾ ਸੀ। ਮਾਮਲਾ ਇਹਦੇ ਖਿਲਾਫ ਇੱਕ ਸੌ ਇਹਨੇ ਡੀਸੀ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕੀਤੀ ਆ ਤੇ ਦੂਜਾ ਜਿਹੜਾ ਉਹਨੂੰ ਅ, ਖਤਰਨਾਕ ਤਰੀਕੇ ਨਾਲ ਟਰੈਕਟਰ ਨੂੰ ਚਲਾਇਆ ਤੇ ਇੱਕ ਸੌ ਅਠਾਸੀ, ਦੋ ਸੌ ਉਣਾਸੀ ਆਈਪੀਸੀ ਤੇ ਇੱਕ ਸੌ ਚੁਰਾਸੀ ਐਮਬੀ ਐਕਟ ਤਹਿਤ ਇਹਦੇ ਖਿਲਾਫ ਪਰਚਾ ਦਰਜ ਕੀਤਾ।
ਅ, ਇਹ ਕੀ ਮਾਸ- ਮਸਲਾ ਕੀ ਹੈ ਜੀ?
ਸਰ, ਸਾਨੂੰ ਇਤਲਾਹ ਮਿਲੀ ਸੀ, ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਮਿਤੀ ਗਿਆਰਾਂ ਬਾਰਾਂ ਦੋ ਹਜ਼ਾਰ ਤੇਈ ਨੂੰ ਪਿੰਡ ਉੱਚੀ ਪੱਲੀ ਵਿਖੇ ਗਗਨਪਾਲ ਸਿੰਘ ਉਰਫ ਹੈਪੀ ਮਾਲਾ, ਇਹ ਜ਼ਿਲ੍ਹਾ ਮੋਗਾ ਦਾ ਰਹਿਣ ਵਾਲਾ, ਇਹਨੇ ਆਪਣੇ ਟਰੈਕਟਰ ਨਾਲ ਸਰਕਾਰ ਡੀਸੀ ਸਾਹਿਬ ਵੱਲੋਂ ਰੋਕ ਲਗਾਈ ਹੋਈ ਜਿਹੜੇ ਸ- ਟਰੈਕਟਰ ਨੂੰ ਉੱਤੇ ਚੱਕ ਕੇ ਤੇ ਸਟੰਟ ਕੀਤਾ ਸੀ ਤੇ ਇਹਦੇ ਖਿਲਾਫ ਜਿਹੜਾ ਪਰਚਾ ਦਰਜ ਕੀਤਾ ਸੀ।
ਕੀ ਮਾ- ਮਾ- ਕੀ ਮਾਮਲਾ ਦਰਜ ਹੋਇਆ ਹੈ?
ਮਾਮਲਾ ਇਹਦੇ ਖਿਲਾਫ ਇੱਕ ਸੌ ਇਹਨੇ ਡੀਸੀ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕੀਤੀ ਆ ਤੇ ਦੂਜਾ ਜਿਹੜਾ ਉਹਨੂੰ ਅ, ਖਤਰਨਾਕ ਤਰੀਕੇ ਨਾਲ ਟਰੈਕਟਰ ਨੂੰ ਚਲਾਇਆ ਤੇ ਇੱਕ ਸੌ ਅਠਾਸੀ, ਦੋ ਸੌ ਉਣਾਸੀ ਆਈਪੀਸੀ ਤੇ ਇੱਕ ਸੌ ਚੁਰਾਸੀ ਐਮਬੀ ਐਕਟ ਤਹਿਤ ਇਹਦੇ ਖਿਲਾਫ ਪਰਚਾ ਦਰਜ ਕੀਤਾ ਗਿਆ।
ਨਾਲ ਇੱਕ ਮਾਮਲਾ ਔਰ ਦਰਜ ਕੀਤਾ ਹੈ ਕਮਲ ਗਰੇਵਾਲ, ਇਹ ਕੀ ਮਸਲਾ ਹੈ?
ਇਹ ਸਰ ਕਮਲ ਗਰੇਵਾਲ ਦਾ ਇੱਕ ਗਾਣਾ ਆ, ਜਿਨ੍ਹਾਂ ਕੰਮਾਂ ਤੇ ਸਰਕਾਰ ਦਾ ਬੈਨ ਆ, ਜੱਟ ਉਹਨਾਂ ਦਾ ਫੈਨ ਆ। ਇਹ ਜਿਹੜਾ ਸਟੇਟਸ ਤੇ ਗਾਣਾ ਲਾਇਆ ਸੀ ਤੇ ਉਹ ਵੀ ਜਿਹੜਾ ਉਹਦੇ ਖਿਲਾਫ ਹੀ ਇੱਕ ਸੌ ਅਠਾਸੀ ਧਾਰਾ ਤਹਿਤ ਪਰਚਾ ਦਰਜ ਕੀਤਾ ਗਿਆ, ਜੋ ਬਈ ਸਰਕਾਰ ਵੱਲੋਂ ਇਹਦੇ ਗਾਣੇ ਦੇ ਬੈਨ ਲਾਇਆ ਹੋਇਆ ਤੇ ਇਸ ਕਰਕੇ ਉਹਦੇ ਖਿਲਾਫ ਇੱਕ ਸੌ ਸੱਠ ਇੱਕ ਸੌ ਅਠਾਸੀ ਆਈਪੀਸੀ ਤਹਿਤ ਪਰਚਾ ਦਰਜ ਕੀਤਾ ਗਿਆ।
ਕੋਈ ਸ਼ਿਕਾਇਤ ਕਰਤਾ ਵੀ ਹੈ ਦੋਨੋਂ ਮਾਮਲੇ 'ਚ ਕੋਈ?
ਅ, ਇਹ ਇਤਲਾਹ ਮਿਲੀ ਸੀ ਸਾਨੂੰ ਮੁਖਬਰ ਖਾਸ ਵੱਲੋਂ ਤੇ ਇਹ ਜਿਹੜਾ ਉਹਦੇ ਤੇ ਪਾਇਆ ਸੀ, ਸਟੇਟਸ ਤੇ ਪਾਇਆ ਹੋਇਆ ਸੀ ਉਹਨੇ।
ਇਹ ਵੀ ਇੱਕ ਸੌ ਅਠਾਸੀ ਮਾਮਲਾ ਦਰਜ ਹੈ ਇਸ ਤੇ?
ਇੱਕ ਸੌ ਅਠਾਸੀ ਤਹਿਤ, ਹਾਂਜੀ ਸਰ।
ਦੋ ਮਾਮਲੇ ਦਰਜ ਕੀਤੇ ਗਏ।
ਹਾਂਜੀ ਸਰ।
ਹੁਣ ਅਗਲੀ ਕਾਰਵਾਈ ਕੀ ਕੀਤੀ ਜਾਏਗਾ? ਫ- ਇਹਨਾਂ ਨੂੰ ਕੁਝ ਕਰ ਬੁਲਾਈ
ਅਗਲੀ ਸਰ ਇਹਦੇ ਵਿੱਚ ਇਹਨਾਂ ਨੂੰ ਨੋਟਿਸ ਦੇ ਕੇ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਏਗਾ ਜੀ।
ਜ਼ਮਾਨਤ ਕਰਾਉਣਗੇ ਫਿਰ?
ਹਾਂਜੀ ਸਰ।